ਅਮਰੀਕਾ ਵੱਲੋਂ ਵਿਦਿਆਰਥੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ Punjab ਪੁਲਿਸ ਫਰਜ਼ੀ ਟਰੈਵਲ ਏਜੰਟਾਂ ਖਿਲਾਫ ਸਖਤ ਰੁਖ ਅਪਣਾਉਂਦੀ ਹੋਈ ਨਜ਼ਰ ਆ ਰਹੀ ਹੈ। ਖਬਰ ਜਗਰਾਉਂ ਨੇੜੇ ਕਸਬਾ ਸੁਧਾਰ ਦੇ ਪਿੰਡ ਟੂਸਾ ਦੀ ਹੈ, ਜਿੱਥੇ ਮਨਦੀਪ ਕੌਰ ਪਤਨੀ ਰਾਜੂ ਨੇ ਬਰਨਾਲਾ ਦੇ ਟਰੈਵਲ ਏਜੰਟਾਂ ਖਿਲਾਫ ਪੁੱਤਰ ਨੂੰ ਵਿਦੇਸ਼ ਭੇਜਣ ਦੇ ਮਾਮਲੇ ਤੇ ਧੋਖਾਧੜੀ ਦੇ ਦੋਸ਼ ਲਾਏ ਨੇ। ਪੀੜਤਾ ਦਾ ਦੋਸ਼ ਹੈ ਕਿ ਉਕਤ ਏਜੰਟਾਂ ਨੇ ਉਹਨਾਂ ਦੇ ਪੁੱਤਰ ਪ੍ਰਦੀਪ ਸਿੰਘ ਨੂੰ ਕੈਨੇਡਾ ਵਿਖੇ ਸਟੱਡੀ ਪ੍ਰੋਗਰਾਮ ਤਹਿਤ ਸਰੀ ਦੇ ਸਰਕਾਰੀ ਕਾਲਜ ਭੇਜਣ ਦੀ ਥਾਂ ਪ੍ਰਾਈਵੇਟ ਕਾਲਜ ਭੇਜ ਦਿੱਤਾ ਸੀ। ਇਹੀ ਨਹੀਂ, ਉਹਨਾਂ ਏਜੰਟਾਂ ਵੱਲੋਂ ਧੋਖਾਧੜੀ ਨਾਲ ਵਿਦਿਆਰਥੀ ਦੀ GIC account ਵਿੱਚੋਂ ਧੋਖੇ ਨਾਲ ਪੈਸੇ ਕਢਵਾਉਣ ਦੇ ਇਲਜ਼ਾਮ ਵੀ ਲਾਏ ਨੇ। ਪੀੜਤਾ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਵਿੱਚ ਦੱਸਿਆ ਕਿ ਸਟੱਡੀ ਵੀਜ਼ੇ ਤਹਿਤ ਬੇਟੇ ਨੂੰ ਵਿਦੇਸ਼ ਭੇਜਣ ਲਈ 14 ਲੱਖ ਤੈਅ ਹੋਈ ਸੀ, ਪਰੰਤੂ ਏਜੰਟਾਂ ਨੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਧੋਖੇ ਦੇ ਨਾਲ 24 ਲੱਖ 30 ਹਜ਼ਾਰ ਰੁਪਏ ਕਢਵਾ ਕੇ ਵੱਡਾ ਫਰਾਡ ਕੀਤਾ ਹੈ। ਉਹਨਾਂ ਨੇ ਪੁਲਿਸ ਪਾਸੋਂ ਮੰਗ ਕੀਤੀ ਹੈ ਕਿ ਇਹਨਾਂ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੇਰਾ ਨਾਮ ਮਨਦੀਪ ਕੌਰ ਹੈ ਜੀ, ਪਿੰਡ ਟੂਸੇ ਆਪਣਾ। ਮੇਰਾ ਬੇਟਾ ਜੀ ਇਹ। ਹਾਂਜੀ, ਇਹ ਨਾ ਅਸੀਂ ਅਮੀਰ ਸਿੰਘ ਕੋਲੋਂ ਅਸੀਂ ਫਾਈਲ ਲਵਾਈ ਸੀ। ਸਾਨੂੰ ਇੱਕ ਨਾਨਕ ਨਾਮ ਦਾ ਮੁੰਡਾ ਸੀਗਾ, ਜਗਰਾਉਂ ਕੋਲੇ ਹੈਗਾ ਪਿੰਡ ਸਿਵੀਆਂ ਜੀ, ਤੇ ਉਹਨਾਂ ਦਾ ਪਿੰਡ ਤਾਂ ਮੈਨੂੰ ਜ਼ਿਆਦਾ ਨਹੀਂ ਪਤਾ, ਇੱਧਰ ਹੀ ਜਗਰਾਉਂ ਦੇ ਨਾਲ ਨੇ, ਠੀਕ ਹੈ ਜੀ, ਉੱਥੋਂ ਨੇ ਉਹ। ਤੇ ਉਹਨਾਂ ਨੇ ਕਿਹਾ ਸੀ ਕਿ ਵੀ ਵਧੀਆ ਏਜੰਟ ਆ ਉਹ। ਇੱਥੇ ਮੇਰੇ ਘਰ ਆਏ ਸੀ, ਆ ਕੇ ਮੈਥੋਂ ਫਾਈਲ ਲੈ ਕੇ ਗਏ, ਬੱਚੇ ਦੇ ਓਰੀਜਨਲ ਡਾਕੂਮੈਂਟ ਲੈ ਕੇ ਗਏ ਸੀ ਜੀ। ਉਹਦੇ ਵਿੱਚ ਅਸੀਂ ਜਦੋਂ ਬੱਚਿਆਂ ਦੇ ਡਾਕੂਮੈਂਟ ਦਿੱਤੇ, ਉਦੋਂ ਸਾਡੇ ਨਾਲ ਇਹਨਾਂ ਦੀ ਫੀਸ ਪੈਸਿਆਂ ਦੀ ਪੈਕੇਜ ਹੋਇਆ ਸੀਗਾ ਜੀ, ਵੀ ਅਸੀਂ ਜਦੋਂ ਵੀਜ਼ਾ ਆਊਗਾ ਵੀ ਉਦੋਂ ਸਾਨੂੰ ਆਫਟਰ ਵੀਜ਼ਾ ਪੇਮੈਂਟ ਦੇਵੋਗੇ, ਠੀਕ ਹੈ ਜੀ। ਅਸੀਂ ਜਿੱਦਾਂ ਹੀ ਸਾਡਾ ਜਿਵੇਂ ਜਿਵੇਂ ਕਹੀ ਗਏ ਉਵੇਂ ਕੀਤਾ ਅਸੀਂ। ਸਾਨੂੰ ਕਹਿੰਦੇ ਮੈਸੀ ਫੀਸ ਆ, ਮੈਡੀਕਲ ਆ, ਇਹ ਤੁਸੀਂ ਆਪ ਕਰਾਉਣੇ ਆ। ਅਸੀਂ ਕਿਹਾ ਠੀਕ ਹੈ ਜੀ। ਜਿਵੇਂ ਸਾਨੂੰ ਕਹੀ ਗਏ ਅਸੀਂ ਉਵੇਂ ਹੀ ਕਰੀ ਗਏ ਆ। ਉਹਦੇ ਵਿੱਚ ਸਰ ਇੱਦਾਂ ਹੋਇਆ ਵੀ ਜਦੋਂ ਸਾਡੇ ਬੱਚੇ ਦਾ ਵੀਜ਼ਾ ਆ ਗਿਆ, ਜਿੰਨੇ 'ਚ ਸਾਡੇ ਨਾਲ ਪੈਕੇਜ ਹੋਇਆ ਸੀ ਉਹਨਾਂ ਅਸੀਂ ਪੈਕੇਜ ਦੇ ਪੈਸੇ ਦੇ ਚੁੱਕੇ ਸੀਗੇ। ਤੇ ਉਸ ਤੋਂ ਬਾਅਦ ਫਿਰ ਸਾਨੂੰ ਅਲੱਗ-ਅਲੱਗ ਤਰੀਕਾਂ ਨਾਲ ਸਾਨੂੰ ਬਲੈਕਮੇਲ ਕਰਨ ਲੱਗ ਗਿਆ, ਤੁਹਾਨੂੰ ਇੱਥੇ ਦੇਣੇ ਪੈਣੇ ਆ ਜੀ, ਉੱਥੇ ਦੇਣੇ ਪੈਣੇ ਆ। ਚਲੋ ਅਸੀਂ ਉਹ ਵੀ ਦੇ ਤੇ। ਸਾਨੂੰ ਇਹ ਹੁੰਦਾ ਸੀ ਕਿ ਸਾਡਾ ਬੱਚੇ ਦਾ ਵੀਜ਼ਾ ਨਾ ਖਰਾਬ ਹੋ ਜਾਏ ਹੁਣ ਕਿਤੇ, ਕਿਉਂਕਿ ਮੇਰੇ ਬੱਚੇ ਦੇ ਨੰਬਰ ਬਹੁਤ ਵਧੀਆ ਸੀ। ਉਹਦੇ ਵਿੱਚ ਸਾਨੂੰ ਬਾਅਦ ਵਿੱਚ ਜਿੱਦਣ ਬੱਚੇ ਨੇ ਜਾਣਾ ਸੀ ਜੀ, ਉਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਬੱਚੇ ਨੂੰ ਕਾਲਜ ਵੀ ਪ੍ਰਾਈਵੇਟ ਦਿੱਤਾ। ਜਿਹੜੀ ਆਫਰ ਲੈਟਰ ਸੀ ਜੀ, ਉਹ ਸਰਕਾਰੀ ਕਾਲਜ ਦੀ ਸੀ ਸਰੀ ਦੇ ਵਿੱਚ। ਬੱਚਾ ਮੇਰਾ ਉਹਨਾਂ ਨੇ ਬਰੈਂਪਟਨ ਦੇ ਵਿੱਚ ਭੇਜਿਆ। ਚਲੋ ਉਹ ਵੀ ਸਾਨੂੰ 2 ਕੁ ਘੰਟੇ ਪਹਿਲਾਂ ਹੀ ਕਲੀਅਰ ਕੀਤਾ ਉਹਨੇ। ਅਸੀਂ ਉਹਦੇ ਵਿੱਚ ਕੁਛ ਨਹੀਂ ਸੀ ਕਰ ਸਕਦੇ, ਕਿਉਂਕਿ ਅਸੀਂ ਪੈਸਾ ਇਹ ਤਾਂ ਪਹਿਲਾਂ ਹੀ ਦੇ ਚੁੱਕੇ ਸਾਰਾ। ਜਦੋਂ ਅਸੀਂ ਸਰ ਉਹਨੂੰ ਡਾਕੂਮੈਂਟ ਲਏ, ਅਸੀਂ ਪਾਸਪੋਰਟ ਲਿਆ ਉਹਨਾਂ ਤੋਂ, ਫੜਿਆ ਵਾ ਰਾਏਕੋਟ, ਉਸ ਟਾਈਮ ਤੇ ਉਹਨੇ ਨਾ ਇੱਕ ਸਾਥੋਂ ਖਾਲੀ ਸਟਾਮ ਲਿਆ ਸੀ। ਕਹਿੰਦਾ ਇਹ ਮੈਂ ਤਾਂ ਲੈ ਰਿਹਾ ਤੁਹਾਥੋਂ ਕਿ ਤੁਹਾਨੂੰ ਮੈਂ ਤੁਹਾਡਾ ਪਾਸਪੋਰਟ ਦੇ ਚੁੱਕਿਆ ਵਾਂ, ਠੀਕ ਆ, ਠੀਕ ਹੈ ਜੀ। ਅਸੀਂ ਕਿਹਾ ਭਰਿਆ ਤਾਂ ਹੈ ਨਹੀਂ ਇੱਥੇ ਕੁਛ। ਉਹ ਕਹਿੰਦਾ ਕੋਈ ਨਹੀਂ, ਇਹਦੇ ਤੇ ਭਰਨ ਦੀ ਲੋੜ ਨਹੀਂ ਹੁੰਦੀ। ਅਸੀਂ ਦੇਤਾ। ਉਦੋਂ ਜਦੋਂ ਉੱਥੋਂ ਚਲੇ ਗਏ ਅਸੀਂ, ਉਹ ਉੱਧਰ ਨੂੰ ਚਲਿਆ ਗਿਆ ਸੀ। ਉਹਨੂੰ ਇਹ ਪੁੱਛਿਆ ਜੀ, ਜਿਹੜੇ ਸਾਡੇ ਦੂਜੇ ਡਾਕੂਮੈਂਟ ਸੀ ਓਰੀਜਨਲ, ਉਹ ਕਿਉਂ ਨਹੀਂ ਲੈ ਕੇ ਆਏ? ਉਹ ਕਹਿੰਦਾ ਵੀ ਮੈਂ ਨਾ ਸੌਰੀ, ਚੇਤਾ ਭੁੱਲ ਗਿਆ, ਘਰੇ ਹੀ ਰਹਿ ਗਿਆ ਜਲਦੀ ਜਲਦੀ 'ਚ, ਤੁਸੀਂ ਮੇਥੋਂ ਕੱਲ੍ਹ ਫੜ ਲਿਓ।
ਜਦੋਂ ਬੱਚੇ ਨੂੰ ਚੜ੍ਹਾ ਕੇ ਵਾਪਸ ਆ ਜਾਊਂਗੇ, ਕਿਉਂਕਿ ਸਾਨੂੰ ਪਾਸਪੋਰਟ 1 ਘੰਟਾ ਪਹਿਲਾਂ ਹੀ ਦਿੱਤਾ ਉਹਨੇ, ਜਦੋਂ ਘਰੋਂ ਤੁਰਨ ਤੋਂ ਪਹਿਲਾਂ। ਅਸੀਂ 4 ਵਜੇ ਤੁਰਨਾ ਸੀ, ਉਹਨੇ 3, 3:15 ਵਜੇ ਹੀ ਦਿੱਤਾ ਰਾਏਕੋਟ ਸਾਨੂੰ, ਠੀਕ ਹੈ ਜੀ। ਉਹ ਤੋਂ ਬਾਅਦ ਉਹਨੂੰ ਅਸੀਂ ਬਾਅਦ ਫੋਨ ਲਾਉਂਦੇ ਰਹੇ ਜੀ, ਸਾਡੇ ਡਾਕੂਮੈਂਟ ਦੇ ਦਿਓ, ਦੇ ਦਿਓ, ਉਹਨੇ ਦਿੱਤੇ ਨਹੀਂ ਹੈਗੇ ਸਾਨੂੰ। ਬਹੁਤ ਉਹਨੇ ਸਾਨੂੰ ਪਰੇਸ਼ਾਨ ਕੀਤਾ, ਜਿਹਦੇ ਵਿੱਚ 5 ਚੈੱਕ ਮੇਰੇ ਨੇ, ਬੱਚੇ ਦੀ ਪੂਰੀ ਚੈੱਕ ਬੁੱਕ ਨੇ, 5 ਮੇਰੇ ਖਾਲੀ ਸਟਾਮ ਨੇ, ਠੀਕ ਹੈ ਜੀ, 5 ਮੇਰੇ ਬੇਟੇ ਦੇ ਸਟਾਮ ਸੀਗੇ, 5 ਮੇਰੇ ਹਸਬੈਂਡ ਦੇ ਸਟਾਮ ਸੀਗੇ। ਇੱਕ ਸਾਡੀ ਰੀਜਨ ਰਜਿਸਟਰੀ ਹੈ ਘਰ ਦੀ ਜੀ ਉਹਦੇ ਕੋਲੇ, ਜੋ ਉਹਨੇ ਦਿੱਤੀ ਨਹੀਂ ਸਾਨੂੰ। ਬਹੁਤ ਤਰੀਕਿਆਂ ਨਾਲ ਉਹ ਦਿੰਦਾ ਰਿਹਾ ਕਿ ਅੱਜ ਦਿਨਾ ਜੀ, ਮੈਂ ਕੱਲ੍ਹ ਦਿੰਨਾ। ਫਿਰ ਇੱਕ ਦਿਨ ਉਹਨੇ ਕਹਿਤਾ, ਕਹਿੰਦਾ ਚੱਲ ਤੂੰ ਆ ਜਾ ਵੀ ਰਾਏ ਉੱਥੇ ਆ ਜਾ, ਆਪਣਾ ਬਰਨਾਲੇ ਆ ਜਾ ਦਫ਼ਤਰ, ਤਾਂ ਮੈਂ ਦੇ ਦਿੰਦਾ। ਅਸੀਂ ਜਦ ਗਏ ਉੱਥੇ ਗਈ ਮੈਂ, ਮੇਰੇ ਹਸਬੈਂਡ ਨੂੰ ਉੱਥੇ ਬਿਠਾ ਤਾ ਉਹਨੇ ਦਫ਼ਤਰ 'ਚ। ਮੈਨੂੰ ਉਹ ਬੈਂਕ 'ਚ ਲੈ ਗਿਆ, ਕਹਿੰਦਾ ਜੀ ਬੈਂਕ 'ਚ ਰੱਖੀ ਹੋਈ ਆ, ਮੈਂ ਤੁਹਾਨੂੰ ਦਵਾ ਕੇ ਲਿਆਉਣਾ, ਆ ਜਾਓ। ਤਾਂ ਮੈਨੂੰ ਐਂ ਕੁਰਸੀ 'ਤੇ ਬਿਠਾ ਕੇ ਕਹਿੰਦਾ ਤੂੰ ਬੈਠ ਇੱਥੇ। ਉੱਥੇ ਮੇਰੇ ਸਾਹਮਣੇ ਹੀ ਜਾਂ ਉਹਨਾਂ ਨੂੰ ਝੂਠ ਬੋਲੀ ਜਾਂਦਾ ਸੀ ਕਿ ਵੀ ਬੱਚਾ ਗਿਆ ਨਹੀਂ ਹੈਗਾ ਜੀ, ਬੱਚਾ ਗਿਆ ਨਹੀਂ। ਮੈਂ ਕਿਹਾ ਕੀ ਕਹੀ ਜਾਂਦਾ ਵੀਰੇ, ਇਹ ਤਾਂ ਬੇਟੇ ਦਾ ਚੈੱਕ ਬੁੱਕ ਆ ਮੇਰੇ ਦਾ। ਉੱਥੇ ਪਹਿਲਾਂ ਹੀ ਸੰਦੀਪ ਗੋਲ ਪਹਿਲਾਂ ਹੀ ਚੈੱਕ ਭਰ ਕੇ ਖੜਾ ਹੋਇਆ ਸੀ ਮੇਰੇ ਜਾਂਦੀ ਨੂੰ, ਜਦ ਪੇਮੈਂਟ ਕਢਾਉਣ ਵਾਸਤੇ। ਤਾਂ ਉਹ ਬੈਂਕ ਵਾਲੇ ਦੇ ਨਹੀਂ ਰਿਹਾ ਸੀਗੀ। ਜਿਹੜੀ ਕੈਸ਼ੀਅਰ ਮੈਡਮ ਆ, ਉਹ ਕਹਿੰਦੀ ਸਾਡੇ ਬੱਚੇ ਨਾਲ ਗੱਲ ਕਰਾਓ ਪਹਿਲਾਂ, ਫਿਰ ਅਸੀਂ ਪੇਮੈਂਟ ਦੇਵਾਂਗੇ। ਇਹ ਕਹਿੰਦਾ ਜੀ ਬੱਚਾ ਤਾਂ PGI 'ਚ ਚੰਡੀਗੜ੍ਹ ਦਾਖਲ ਆ ਜੀ, ਜਿਸ ਕਰਕੇ ਮੈਨੂੰ ਉਸ ਟਾਈਮ 'ਤੇ ਬਹੁਤ, ਕੀ ਕਹਾਂ, ਮੈਂ ਬਹੁਤ ਰੋਈ ਉਸ ਟਾਈਮ 'ਤੇ ਉੱਥੇ, ਕਿਉਂਕਿ ਇਹਨੇ ਝੂਠ ਬੋਲਿਆ ਵੀ ਬੱਚਾ PGI 'ਚ ਚੰਡੀਗੜ੍ਹ ਦਾਖਲ ਆ। ਬੱਚਾ ਮੇਰਾ ਕੈਨੇਡਾ ਜਾ ਚੁੱਕਿਆ ਸੀ। ਮੈਂ ਉਹਨਾਂ ਨੂੰ ਕਿਹਾ ਜੀ ਨਹੀਂ, ਮੇਰਾ ਬੱਚਾ ਕੈਨੇਡਾ ਗਿਆ ਵਾ, ਵੀ ਇਹ ਝੂਠ ਬੋਲ ਰਿਹਾ ਵਾ, ਤੁਸੀਂ ਪੈਸੇ ਨਾ ਕੱਢੋ। ਉਹ ਕਹਿੰਦਾ ਨਹੀਂ ਜੀ, ਇਹਦੇ ਦਿਮਾਗੀ ਹਾਲਤ ਖਰਾਬ ਹੋ ਗਈ ਬੱਚੇ ਦਾ ਕਰਕੇ, ਸਦਮੇ 'ਚ ਚਲੀ ਗਈ, ਵੀ ਇਹਨੂੰ ਪਤਾ ਨਹੀਂ ਲੱਗ ਰਿਹਾ, ਤੁਸੀਂ ਜਲਦੀ ਪੈਸੇ ਕੱਢ ਦਿਓ। ਕਹਿੰਦੇ ਨਹੀਂ, ਗੱਲ ਕਰਾ ਦਿਓ। ਫਿਰ ਇਹਨੇ ਕਿਸੇ ਨਾਲ ਗੱਲ ਵੀ ਕਰਾਈ ਸੀਗੀ ਉਹਨਾਂ ਦੀ ਫੋਨ ਦੇ ਉੱਤੇ, ਕਿ ਮੇਰੇ ਬੇਟੇ ਨਾਲ ਨਹੀਂ ਕਰਾਈ, ਕਿਸੇ ਹੋਰ ਨਾਲ ਫੋਨ ਤੇ ਗੱਲ ਕਰਾਈ ਵੀ ਬੱਚਾ ਚੰਡੀਗੜ੍ਹ ਦਾਖਲ ਵਾਲੇ ਜੀ, ਲੈ ਗੱਲ ਕਰ ਲਓ, ਠੀਕ ਹੈ। ਉਹ ਤੋਂ ਬਾਅਦ ਉਹਨਾਂ ਨੇ ਪੈਸੇ ਦਿੱਤੇ, ਪੈਸੇ ਲੈ ਕੇ ਇਹ ਉਸ ਟਾਈਮ ਬੁਲਟ ਚੱਕਿਆ, ਇਹ ਚਲਿਆ ਗਿਆ, ਨਿਕਲ ਗਿਆ। ਨਾ ਹੀ ਸਾਨੂੰ ਉਹ ਤੋਂ ਬਾਅਦ ਇਹਨੇ ਡਾਕੂਮੈਂਟ ਦਿੱਤੇ, ਅਸੀਂ ਕਾਲਾਂ ਵੀ ਕਰਦੇ ਰਹੇ ਆ। ਇਹ ਕਹਿੰਦਾ ਸੀ ਅੱਜ ਦਿਨਾ, ਕੱਲ੍ਹ ਦਿਨਾ, ਮੁੜ ਕੇ ਕਹਿੰਦਾ ਮੈਂ ਨਹੀਂ ਦਿੰਦਾ ਜੀ, ਜਿਹੜਾ ਕੁਛ ਹੈਗਾ ਹੁੰਦਾ ਤੁਹਾਥੋਂ ਕਰ ਲਓ। ਉੱਥੇ ਜਾ ਕੇ ਮੇਰਾ ਬੱਚਾ ਜੀ ਉੱਥੇ ਰੁਲਦਾ ਰਿਹਾ। 6.5 ਲੱਖ GST ਸਾਡੀ ਉਹ ਵੀ ਕਢਾ ਕੇ ਖਾ ਗਿਆ, ਜਿਹੜੇ ਪੈਸੇ ਸੀ ਉਹ ਵੀ ਖਾ ਗਿਆ। ਹੁਣ ਜਿਹੜੇ ਮੇਰੇ ਓਰੀਜਨਲ ਡਾਕੂਮੈਂਟ ਆ, ਉਹਨਾਂ ਦੀ ਵੀ ਵਰਤੋਂ ਕਰਦਾ ਪਿਆ ਅਲੱਗ-ਅਲੱਗ ਤਰੀਕਾਂ ਦੇ ਵਿੱਚ ਚੈੱਕ ਲਾ ਲਾ ਕੇ, ਠੀਕ ਹੈ ਜੀ। ਬੱਚੇ ਦੇ ਵੀ ਪੈਸੇ ਕਢਾ ਕੇ ਖਾ ਗਿਆ। ਸਾਨੂੰ ਜਿਹੜਾ ਪ੍ਰਾਈਵੇਟ ਕਾਲਜ ਦਿੱਤਾ ਸੀ ਬੱਚੇ ਨੂੰ, ਮੈਂ ਫਿਰ ਹੁਣ ਸਰਕਾਰੀ ਕਾਲਜ ਲੈ ਕੇ 16 ਲੱਖ ਰੁਪਈਆ ਮੈਂ ਉੱਤੇ ਦੁਬਾਰਾ ਲਾਇਆ, ਬੱਚੇ ਨੂੰ ਦੁਬਾਰਾ ਸ਼ਿਫਟ ਕੀਤਾ ਵਾ ਕਾਲਜ ਦੇ ਵਿੱਚ। ਹੁਣ ਜਾ ਕੇ ਤੇ ਪਰਚਾ ਦਰਜ ਹੋਇਆ ਵਾ। ਕੀ ਹੱਥ ਬੰਨ੍ਹ ਕੇ ਸਰਕਾਰ ਮੂਹਰੇ ਵੀ ਇਹੀ ਬੇਨਤੀ ਆ ਤੇ ਪ੍ਰਸ਼ਾਸਨ ਮੂਹਰੇ ਵੀ ਇਹੀ ਬੇਨਤੀ ਆ ਵੀ ਜਿਹੜੇ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਜੋ ਮੇਰਾ ਇੰਨਾ ਮੇਰਾ ਬੱਚਾ ਖੱਜਲ ਖਰਾਬ 15 ਦਿਨ ਜੀ ਰੋਡ ਤੇ ਰੁਲਦਾ ਰਿਹਾ ਮੇਰਾ ਬੱਚਾ, ਮੈਨੂੰ ਪਤਾ ਉਹ ਦਿਨ ਸਾਡੇ ਕਿਵੇਂ ਨਿਕਲੇ ਨੇ। 15 ਦਿਨ ਇੰਨੀ ਬੁਰੀ ਹਾਲਤ ਨਾਲ ਮੇਰਾ ਬੱਚਾ ਰਿਹਾ, ਗੁਰਦੁਆਰੇ 'ਚ ਜਾ ਕੇ 15 ਦਿਨ ਮੇਰੇ ਬੱਚੇ ਨੇ ਕੱਟੇ ਆ ਉੱਥੇ, ਠੀਕ ਹੈ ਜੀ। ਮੈਂ ਕਰਜ਼ੇ 'ਚ ਡੁੱਬ ਚੁੱਕੀ ਚੰਗੀ ਤਰ੍ਹਾਂ, ਐਨ ਪੂਰੀ ਤਰ੍ਹਾਂ ਇਸ ਬੰਦੇ ਦੀ ਵਜ੍ਹਾ ਨਾਲ। ਇੰਨਾ ਸਾਨੂੰ ਸਾਡੇ ਨਾਲ ਨਹੀਂ, ਇਹ ਬਹੁਤ ਦੁਨੀਆਂ ਨਾਲ ਕੀਤੀਆਂ ਨੇ।
ਇਹ ਜੀ 11/2/25 ਨੂੰ ਇਹ ਮੁਕੱਦਮਾ ਆਪਣਾ ਦਰਜ ਹੋਇਆ ਵਾ, ਮੁਕੱਦਮਾ ਨੰਬਰ 7, ਇਹਦੇ 'ਚ ਜਿਹੜੀ ਬਿਆਨਾਂ ਤੇ ਦਰਜ ਹੋਇਆ ਜੀ, ਜਾਂਚ ਸੰਬੰਧੀ ਕੋਈ ਆਪਣੇ ਕੋਲ ਦਰਖਾਸਤ ਨਹੀਂ ਆਈ ਸੀ ਇਹਦੇ 'ਚ। ਇਹ ਇਹਨਾਂ ਨੇ ਆਪਣਾ ਜਿਹੜਾ ਬਿਆਨ ਲਿਖਾਇਆ ਸੀਗਾ ਵੀ ਜਿਹੜਾ ਏਜੰਟ ਹਮੀਰ ਸਿੰਘ ਆ ਬਰਨਾਲੇ ਤੋਂ ਤੇ ਸੰਦੀਪ ਗੋਇਲ ਆ ਨਾਲ ਉਹਦੇ ਕੰਮ ਕਰਦਾ, ਇਹਨਾਂ ਦੇ ਬੇਟੇ ਪ੍ਰਦੀਪ ਨੂੰ, ਮਨਦੀਪ ਕੌਰ ਟੁੱਸੇ ਆ ਜਿਹੜੀ, ਉਹਦੇ ਬੇਟੇ ਨੂੰ ਪ੍ਰਦੀਪ ਨੂੰ ਇਹਨਾਂ ਨੇ ਬਾਹਰ ਭੇਜਿਆ ਸੀਗਾ ਵੀਜ਼ਾ ਲਵਾ ਕੇ। ਉਹ ਬਾਹਰ ਤਾਂ ਦੇਖੋ ਚਲੇ ਗਿਆ ਸੀਗਾ, ਪਰ ਜਿਹੜੀ ਉਹਨਾਂ ਦਾ GIC account Axis bank 'ਚ ਇਹਨੇ ਖੁਦ ਖੁਲਾਇਆ ਸੀਗਾ ਆਪਣੇ ਜਿਹੜੇ ਏਜੰਟ ਨੇ ਹਮੀਰ ਸਿੰਘ ਨੇ। ਉਹਦੇ 'ਚ ਇਹ ਆ ਵੀ ਜਿਹੜਾ ਬੈਂਕ ਅਕਾਊਂਟ ਐਕਸਿਸ ਸੀਗਾ, ਉਹਦੇ ਵਿੱਚ ਉਹਨਾਂ ਦੀ 5 ਲੱਖ ਕੁਛ ਜਿਹੜੀ ਸੀਗੀ ਅਮਾਉਂਟ ਸੀਗੀ ਵਿੱਚ ਪਈ, ਜਿਹੜੀ ਕਿ ਪ੍ਰਦੀਪ ਸਿੰਘ ਵੱਲੋਂ ਆਪਦੀ ਸਪੋਰਟ ਲਈ GIC bank ਜਿਹੜਾ ਹੁੰਦਾ ਉੱਥੇ ਵਰਤਣੇ ਸੀ ਉਹਨੇ। ਪਰ ਜਿਹੜੇ ਇਸ ਏਜੰਟ ਨੇ, ਇਹਨਾਂ ਦੇ ਕਹਿਣ ਮੁਤਾਬਕ, ਇਹਨਾਂ ਦੇ ਬਿਆਨਾਂ ਦੇ ਮੁਤਾਬਕ ਇਹ ਆ ਵੀ ਉਹ ਹਮੀਰ ਸਿੰਘ ਨੇ ਇਹਨਾਂ ਨੂੰ ਬੇਵਕੂਫ ਬਣਾ ਕੇ ਤੇ ਉਹਦੇ ਬੇਟੇ ਦੇ ਪਹਿਲਾਂ ਹੀ ਕੋਈ ਸਾਈਨ ਕਰਾਏ, ਸੈਲਫ ਦੇ ਚੈੱਕ ਸੀਗੇ ਵੀ ਜਿਹੜੇ ਇਹਨੇ ਇੱਥੇ ਕੈਸ਼ ਕਰਾ ਲਏ ਆਪਣੇ ਐਕਸਿਸ ਬੈਂਕ ਬਰਨਾਲਾ ਵਿਖੇ।
ਤੇ ਇੱਕ ਹੋਰ ਗੱਲ ਸਰ, ਜਿਹੜੀ ਉਹਨਾਂ ਨੇ ਇਹ ਦੋਸ਼ ਲਾਇਆ ਪੈਸੇ ਕਢਵਾਏ ਆ, ਉਹਦੇ 'ਚ ਕੋਈ ਜਾਂਚ ਹੋਈ ਆ, ਕੋਈ ਬੈਂਕ ਵੱਲੋਂ ਤਸਦੀਕ ਕੀਤਾ ਗਿਆ?
ਦੇਖੋ, ਉਹ 'ਚ ਇਹ ਆ ਵੀ ਇਹਦੇ 'ਚ ਮੁਕੱਦਮਾ ਦਰਜ ਹੋ ਗਿਆ ਵਾ, ਤਫਤੀਸ਼ ਦੇ ਵਿੱਚ ਇਹ ਸਾਰੇ ਫੈਕਟਸ ਆਉਣਗੇ, ਜੋ ਉਹਦੇ 'ਚ ਹੈਗਾ ਅੱਗੇ ਤੁਹਾਨੂੰ ਅਸੀਂ ਇਹਦੀ ਅਪਡੇਟ ਦੇ ਦਾਂਗੇ ਜੀ। ਗ੍ਰਿਫਤਾਰੀ ਨਹੀਂ ਜੀ, ਹਜੇ ਕੋਈ ਗ੍ਰਿਫਤਾਰੀ ਨਹੀਂ ਹੋਈ, ਚੱਲ ਰਹੀ ਹੈ ਜੀ ਛਾਪੇਮਾਰੀ, ਗ੍ਰਿਫਤਾਰੀ ਵੀ ਜਲਦੀ ਕਰ ਦਿੰਦੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.